ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਕਰਦੇ ਹਾਂ ਪੰਜਾਬੀ ਦੇ ਪੇਪਰਾਂ ਦੀ ਤਿਆਰੀ। ਜੇਕਰ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਤੇ ਇੱਥੇ ਦੇ ਕਿਸੇ ਵੀ ਜਗ੍ਹਾ ਦੇ ਉੱਪਰ ਤੁਸੀਂ ਗਵਰਨਮੈਂਟ ਜੌਬ ਲੈਣਾ ਚਾਹੁੰਦੇ ਹੋ, ਤਾਂ ਤੁਹਾਨੂੰ ਪੰਜਾਬੀ ਪੜ੍ਹਨੀ ਹੀ ਪੈਂਦੀ ਹੈ, ਕੰਪਲਸਰੀ ਹੈ, ਰਾਈਟ? ਤਾਂ ਇਸੇ ਪੰਜਾਬੀ ਦੇ ਲਈ ਸਾਡੀ ਹਰ ਰੋਜ਼ ਇੱਕ ਲਾਈਵ ਕਲਾਸ ਹੁੰਦੀ ਹੈ YouTube ਦੇ ਉੱਪਰ, ਜੋ ਕਿ ਬਿਲਕੁਲ ਫ੍ਰੀ ਦੇ ਵਿੱਚ ਹੁੰਦੀ ਹੈ, 9:15 ਵਜੇ। ਤੇ ਇਸ ਕਲਾਸ ਦੀ ਜਿਹੜੀ ਵੈਲਿਡਿਟੀ ਰਹਿੰਦੀ ਆ, ਲਾਈਕ ਵੈਲਿਡਿਟੀ ਕਹਿ ਰਹੀ ਹਾਂ, ਸੌਰੀ, ਜਿਹੜੀ ਇਹਦੀ ਆਥੈਂਟਿਸਿਟੀ ਰਹਿੰਦੀ ਆ, ਉਹ ਕਿੰਨੀ ਕਾ ਤੁਸੀਂ MASTER CADRE ਦੀ ਤਿਆਰੀ ਕਰ ਰਹੇ ਹੋ, ਤੁਸੀਂ UGC ਦੀ ਤਿਆਰੀ ਕਰ ਰਹੇ ਹੋ, LECTURER ਦੇ ਪੇਪਰ ਦੀ ਤਿਆਰੀ ਕਰ ਰਹੇ ਹੋ, ਹਰਿਆਣਾ ਜਾਂ ਰਾਜਸਥਾਨ ਦੇ A grade ਦੀ ਤਿਆਰੀ ਕਰ ਰਹੇ ਹੋ, ਹਰ ਇੱਕ ਪੇਪਰ ਦੇ ਲਈ ਇਹ ਵਾਲਾ ਸੈਸ਼ਨ, ਇਹ ਵਾਲੀ 9:15 ਵਜੇ ਵਾਲੀ ਕਲਾਸ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋ ਸਕਦੀ ਹੈ, ਰਾਈਟ? ਪੁਰਾਣੇ ਪੇਪਰਾਂ ਦੇ ਵਿੱਚ ਇਹਦੇ ਵਿੱਚੋਂ ਤੁਹਾਨੂੰ ਕੁਐਸਚਨਸ ਮਿਲ ਵੀ ਜਾਣਗੇ, ਕਿਉਂਕਿ ਅਸੀਂ MCQ series start ਕੀਤੀ ਹੋਈ ਹੈ, ਰਾਈਟ? ਜਿਸ ਦੇ ਵਿੱਚ ਅਸੀਂ 16 ਟੈਸਟ ਆਲਰੇਡੀ ਕਰ ਚੁੱਕੇ ਆ। ਅੱਜ ਸਾਡਾ 17ਵਾਂ ਟੈਸਟ ਹੈ। ਸੰਡੇ ਨੂੰ ਛੱਡ ਕੇ ਹਰ ਰੋਜ਼ ਸਾਡੀ ਕਲਾਸ 9:15 ਵਜੇ ਹੁੰਦੀ ਹੈ, ਓਕੇ, ਆਲਰਾਈਟ। ਦੂਸਰੀ ਚੀਜ਼, ਅਗਰ ਤੁਸੀਂ ਚਾਹੁੰਦੇ ਹੋ ਜੀ ਤੁਸੀਂ ਥਿਅਰੀ ਬੈਚ ਲੈਣਾ ਹੈ ਕਿਸੇ ਵੀ ਸਬਜੈਕਟ ਦਾ, ਰਾਈਟ? ਪੰਜਾਬੀ ਦਾ ਕੋਈ ਵੀ ਲੈਵਲ ਹੋ ਸਕਦਾ ਹੈ, ਪੋਲੀਟੀਕਲ ਸਾਇੰਸ ਦਾ PCS ਤੱਕ ਦਾ ਕੋਈ ਵੀ ਲੈਵਲ ਹੋ ਸਕਦਾ ਹੈ, ਜੀਓਗ੍ਰਾਫੀ ਦਾ, ਹਿਸਟਰੀ ਦਾ ਕੋਈ ਵੀ ਲੈਵਲ ਹੋ ਸਕਦਾ। ਉਹਦੇ ਲਈ ਅਗਰ ਤੁਸੀਂ ਡਿਟੇਲ ਦੇ ਵਿੱਚ ਤਿਆਰੀ ਕਰਨੀ ਆ ਲਾਈਵ ਐਂਡ ਰਿਕਾਰਡਡ ਕਲਾਸਿਸ ਦੇ ਨਾਲ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਨੰਬਰ ਹੈ 62804 92562, ਠੀਕ ਹੈ ਜੀ? ਓਕੇ, 8:30 ਦਾ ਟਾਈਮ ਕਰਦੀ ਹਾਂ। ਹਾਂ, ਵੈਸੇ ਆਈ ਵਾਸ ਥਿੰਕਿੰਗ ਕਿ ਸਰਦੀਆਂ ਦੇ ਵਿੱਚ ਆਪਾਂ ਨੂੰ ਚੇਂਜ ਕਰ ਲੈਣਾ ਚਾਹੀਦਾ ਹੈ ਟਾਈਮ, ਐਂਡ ਮੇਰੇ ਵੀ ਮਾਈਂਡ ਦੇ ਵਿੱਚ ਸੀਗਾ ਕਿ ਮੈਂ ਤੁਹਾਡੇ ਨਾਲ ਡਿਸਕਸ ਕਰਾਂ, because ਹੌਲੀ ਹੌਲੀ ਕਰਕੇ ਸਰਦੀ ਹੋਰ ਜ਼ਿਆਦਾ ਵੱਧ ਜਾਣੀ ਆ ਤੇ ਰਾਤ ਨੂੰ ਆਈ ਨੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਲੋਕਾਂ ਨੂੰ ਮਤਲਬ ਪ੍ਰੋਬਲਮ ਹੋ ਸਕਦੀ ਹੈ, ਕਿਡਸ ਵਗੈਰਾ ਵੀ ਹੁੰਦੇ ਨੇ, ਰਾਈਟ? ਕੋਈ ਗੱਲ ਨਹੀਂ, ਆਪਾਂ ਥੋੜਾ ਜਿਹਾ ਇਹਨੂੰ ਜਲਦੀ ਦਾ ਟਾਈਮ ਰੱਖ ਲਾਂਗੇ, ਓਕੇ? ਚਲੋ, ਇਹ ਤਾਂ ਹੋ ਗਿਆ ਥਿਉਰੀ ਬੈਚ ਦੀ ਗੱਲ। ਫਿਰ ਜੇਕਰ ਤੁਹਾਨੂੰ YouTube ਦੇ ਉੱਪਰ ਮਿਲਣ ਵਾਲੀਆਂ ਸਾਰੀਆਂ ਅਪਡੇਟ ਚਾਹੀਦੀਆਂ, ਤਾਂ ਤੁਸੀਂ Telegram group join ਕਰ ਲੈਣਾ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਦਿੱਤਾ ਹੋਇਆ ਆ। ਆਵਾਜ਼ ਸਲੋ ਹੈ, ਇੱਕ ਮਿੰਟ ਰੁਕੋ ਪਲੀਜ਼। ਹਾਂਜੀ, ਹੁਣ ਇੱਕ ਵਾਰੀ ਦੱਸਣਾ ਕਿ ਹੁਣ ਆਵਾਜ਼ ਠੀਕ ਆ ਰਹੀ ਹੈ?
ਥੋੜਾ ਜਿਹਾ ਇਹਨੂੰ ਜਲਦੀ ਦਾ ਟਾਈਮ ਰੱਖ ਲਾਂਗੇ, ਓਕੇ। ਚਲੋ, ਇਹ ਤਾਂ ਹੋ ਗਿਆ ਥਿਉਰੀ ਬੈਚ ਦੀ ਗੱਲ। ਫਿਰ ਜੇਕਰ ਤੁਹਾਨੂੰ YouTube ਦੇ ਉੱਪਰ ਮਿਲਣ ਵਾਲੀਆਂ ਸਾਰੀਆਂ ਅਪਡੇਟ ਚਾਹੀਦੀਆਂ, ਤਾਂ ਤੁਸੀਂ Telegram group join ਕਰ ਲੈਣਾ।
ਇੱਕ ਮਿੰਟ ਰੁਕੋ, ਤੁਹਾਨੂੰ ਡਬਲ ਆਏਗੀ ਥੋੜੀ ਦੇਰ ਲਈ ਆਵਾਜ਼, ਠੀਕ ਹੈ?
ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਦਿੱਤਾ ਹੋਇਆ ਆ। ਆਵਾਜ਼ ਸਲੋ ਹੈ, ਇੱਕ ਮਿੰਟ ਰੁਕੋ ਪਲੀਜ਼।
ਹਾਂਜੀ, ਹੁਣ ਇੱਕ ਵਾਰੀ ਦੱਸਣਾ ਕਿ ਹੁਣ ਆਵਾਜ਼ ਠੀਕ ਆ ਰਹੀ ਹੈ?
ਹਾਂਜੀ, ਹੁਣ ਠੀਕ ਹੈ ਨਾ ਆਵਾਜ਼? ਓਕੇ, ਤੁਹਾਨੂੰ ਡਬਲ ਆਈ ਹੋਊਗੀ ਕਿਉਂਕਿ ਮੈਂ ਵੀ ਖੁਦ ਚੈੱਕ ਕਰ ਰਹੀ ਸੀ ਮੇਰੇ ਮੋਬਾਈਲ ਦੇ ਉੱਪਰ ਕਿ ਲਾਈਵ ਸਟ੍ਰੀਮ ਦੇ ਵਿੱਚ ਆਵਾਜ਼ ਕਿੰਨੀ ਆ ਰਹੀ ਹੈ। ਓਕੇ, ਡਨ, ਠੀਕ ਹੈ। ਤਾਂ ਫਰਦਰ ਅਪਡੇਟ ਦੇ ਲਈ ਟੈਲੀਗ੍ਰਾਮ ਨੂੰ ਜੁਆਇਨ ਕਰ ਲੈਣਾ। ਹੁਣ ਅੱਜ ਦਾ ਸੈਸ਼ਨ ਅਸੀਂ ਸਟਾਰਟ ਕਰ ਦਿੰਦੇ ਹਾਂ, ਜਿਸ ਦੇ ਵਿੱਚ ਅਸੀਂ 17 ਨੰਬਰ ਦਾ ਮੌਕ ਟੈਸਟ ਪੰਜਾਬੀ ਦਾ ਅੱਜ ਸ਼ੁਰੂ ਕਰਾਂਗੇ।
ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ ਹਾਂ ਸ਼ੈਰਿਨ ਤੇ ਤੁਸੀਂ ਦੇਖ ਰਹੇ ਹੋ ERUDITION STUDIES ਦਾ ਅਫੀਸ਼ੀਅਲ ਚੈਨਲ।
ਇਹਨਾਂ ਦੀ ਅਲੱਗ ਤੋਂ ਮੈਂ ਇੱਕ ਪਲੇਲਿਸਟ ਬਣਾਈ ਹੋਈ ਆ, ਜੇ ਤੁਸੀਂ ਚਾਹੋ ਤਾਂ ਪਿਛਲੇ 16 ਟੈਸਟ ਵੀ ਉੱਥੇ ਜਾ ਕੇ ਦੇਖ ਸਕਦੇ ਹੋ, ਠੀਕ ਹੈ?
ਅੱਜ ਦੇ ਸੈਸ਼ਨ ਦੇ ਵਿੱਚ ਅਸੀਂ ਗੁਰਮਤਿ ਕਾਵਿ ਦੇ ਵਿੱਚ ਅਗਲੇ ਗੁਰੂ ਸਾਹਿਬਾਨ ਸ੍ਰੀ ਗੁਰੂ ਅਮਰਦਾਸ ਜੀ ਨੂੰ ਦੇਖਣਾ ਹੈ ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ MASTER CADRE 2000
alright, ਚਲੋ ਸਟਾਰਟ ਕਰਦੇ ਹਾਂ। ਫਸਟ ਕੁਐਸਚਨ ਆ ਗਿਆ ਤੁਹਾਡੇ ਸਾਹਮਣੇ। ਸੁਖਮਨੀ ਸਾਹਿਬ ਦੇ ਵਿੱਚ ਕੁੱਲ ਕਿੰਨੀਆਂ ਸਤਰਾਂ ਹਨ? 1670, 1770, 1870, 1970। ਆਨਸਰ ਕਰੋ ਜੀ, ਕੀ ਆਏਗਾ? ਹਾਂਜੀ, ਫਸਟ ਕੁਐਸਚਨ ਦਾ ਕੀ ਆਨਸਰ ਆਊਗਾ? ਓਕੇ, ਪਹਿਲੇ ਦੇ ਲਈ ਤੁਸੀਂ ਡੀ ਆਨਸਰ ਲਗਾਇਆ, ਮਤਲਬ ਕਿ 1970, ਰਾਈਟ? ਬਿਲਕੁਲ ਸਹੀ ਹੈ। ਜੇ ਤੁਸੀਂ ਪ੍ਰੀਸਾਈਜ਼ਲੀ ਦੇਖਣਾ ਹੋਏਗਾ ਤਾਂ ਉੱਤਰ 1970 ਆਂਦਾ ਹੈ, ਪਰ ਕਈ ਵਾਰੀ ਕੀ ਹੁੰਦਾ ਹੈ, 1970 ਨਾ ਦੇ ਕੇ ਤੁਹਾਨੂੰ ਆਪਸ਼ਨ 'ਚ ਕੀ ਕਰਦੇ ਨੇ, ਉਹ ਕਹਿ ਦਿੰਦੇ ਨੇ ਲਗਭਗ 2000, ਠੀਕ ਹੈ? ਤਾਂ ਦੇਖੋ 30 ਹੀ ਘੱਟ ਹੈ, ਤਾਂ ਉਸ ਟਾਈਮ ਦੇ ਉੱਪਰ ਅਸੀਂ ਲਗਭਗ 2000 ਦੇ ਉੱਪਰ ਟਿਕ ਲਗਾ ਦੇਣਾ, ਸਮਝ ਗਏ? ਤੇ ਸੁਖਮਨੀ ਸਾਹਿਬ ਜਿਹੜੀ ਹੈ, ਤੁਹਾਨੂੰ ਪਤਾ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸਭ ਤੋਂ ਇੰਪੋਰਟੈਂਟ ਰਚਨਾ ਮੰਨੀ ਜਾਂਦੀ ਹੈ, ਰਾਈਟ? ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸਭ ਤੋਂ ਲੰਮੀ ਬਾਣੀ ਹੈ। ਈਵਨ ਆਪਾਂ ਇਕੱਲੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਗੱਲ ਨਹੀਂ ਕਰਦੇ, ਜੇ ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਈਆਂ ਸਾਰੀਆਂ ਬਾਣੀਆਂ ਦੀ ਗੱਲ ਕਰੋਗੇ ਤਾਂ ਇਹ ਸਭ ਤੋਂ ਲੰਮੀ ਬਾਣੀ ਮੰਨੀ ਜਾਊਗੀ। ਓਕੇ, ਜਿਸ ਦੇ ਕਰਕੇ ਇਸ ਨੂੰ ਕਿਹਾ ਜਾਂਦਾ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਹੈਗੀ ਹੈ ਸੁਖਮਨੀ ਸਾਹਿਬ, ਠੀਕ ਹੈ? ਵੈਸੇ ਮੈਂ ਤੁਹਾਨੂੰ ਸੁਖਮਨੀ ਸਾਹਿਬ ਦੇ ਬਾਰੇ ਦੇ ਵਿੱਚ ਕੱਲ ਵੀ ਕਾਫੀ ਸਾਰੇ ਜਿਹੜੇ ਫੈਕਟਸ ਨੇ ਉਹ ਦੱਸੇ ਸੀਗੇ, I hope ਕਿ ਤੁਹਾਨੂੰ ਪਤਾ ਹੋਣਗੇ। ਇਸ ਕਰਕੇ ਆਪਾਂ ਇਸ ਕੁਐਸਚਨ ਤੋਂ ਡਾਇਰੈਕਟ ਨੈਕਸਟ ਕੁਐਸਚਨ ਤੇ ਚੱਲਦੇ ਹਾਂ, ਠੀਕ ਹੈ? ਅੱਗੇ ਦੇਖੋ ਜੀ, ਕਿਸ ਦੇ ਅਨੁਸਾਰ ਸੁਖਮਨੀ ਸਾਹਿਬ ਮੱਧਕਾਲ ਦੇ ਵਿੱਚ ਰਚੇ ਗਏ ਅਧਿਆਤਮਿਕ ਸਾਹਿਤ ਦੀ ਸਭ ਤੋਂ ਵੱਡੀ ਰਚਨਾ ਹੈ? ਕਿਸ ਨੇ ਕਿਹਾ ਸੀਗਾ ਸੁਖਮਨੀ ਸਾਹਿਬ ਜੀ ਬਾਰੇ? ਡਾਕਟਰ ਮੋਹਨ ਸਿੰਘ, ਡਾਕਟਰ ਗੰਡਾ ਸਿੰਘ, ਕੁਲਬੀਰ ਕੰਗ, ਸੰਤ ਸਿੰਘ ਸੇਖੋਂ ਜੀ। ਐਂਡ ਪਲੀਜ਼ ਸੈਸ਼ਨ ਨੂੰ ਨਾ ਸਟਾਰਟ ਹੁੰਦੇ ਹੀ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, because ਜਦੋਂ ਤੁਸੀਂ ਸ਼ੇਅਰ ਕਰਦੇ ਹੋ ਨਾ ਤਾਂ ਉਹਦੇ ਨਾਲ ਆਡੀਅੰਸ ਦੀ ਰੀਚ ਵੱਧਦੀ ਹੈ, ਠੀਕ ਹੈ? ਤਦ ਫਿਰ ਕੀ ਹੁੰਦਾ ਆ, ਤੁਹਾਨੂੰ ਹੋਰ ਵੀ ਜ਼ਿਆਦਾ ਬੈਟਰ ਸੈਸ਼ਨਸ ਮਿਲ ਸਕਦੇ ਨੇ, ਠੀਕ ਹੈ? ਇਸ ਕਰਕੇ ਚਲੋ ਦੂਸਰੇ ਦੇ ਲਈ ਆਨਸਰ ਆਊਗਾ ਏ। ਓਕੇ, ਯਾਨੀ ਕਿ ਇਹ ਬੋਲਿਆ ਸੀਗਾ ਡਾਕਟਰ ਮੋਹਨ ਸਿੰਘ ਨੇ ਸੁਖਮਨੀ ਸਾਹਿਬ ਦੇ ਬਾਰੇ ਵਿੱਚ, ਠੀਕ ਹੈ?
ਤੇ ਸੁਖਮਨੀ ਸਾਹਿਬ ਬਾਣੀ ਜਿਹੜੀ ਆ, ਅਗਰ ਪੁੱਛਿਆ ਜਾਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹੜੇ ਅੰਗ ਤੋਂ ਸ਼ੁਰੂ ਹੋ ਕੇ ਤੇ ਕਿਹੜੇ ਅੰਗ ਤੱਕ ਮਿਲਦੀ ਹੈ, 262 ਤੋਂ ਲੈ ਕੇ 296 ਅੰਗ ਤੱਕ ਅੰਕਿਤ ਹੈ। ਓਕੇ, ਤੀਸਰਾ ਪ੍ਰਸ਼ਨ, ਸੁਖਮਨੀ ਸਾਹਿਬ ਦੇ ਵਿੱਚ ਕਿੰਨੇ ਪਦਾਰਥਾਂ ਦਾ ਜ਼ਿਕਰ ਹੈ? 2, 4, 5 ਜਾਂ ਫਿਰ 6? ਤੀਸਰੇ ਕੁਐਸਚਨ ਦੇ ਲਈ ਆਨਸਰ ਕਰੋ, ਸੁਖਮਨੀ ਸਾਹਿਬ ਦੇ ਵਿੱਚ ਕਿੰਨੇ ਪਦਾਰਥਾਂ ਦਾ ਜ਼ਿਕਰ ਹੈ? Yes please. Third question ਦੇ ਲਈ ਕੀ ਆਨਸਰ ਆਊਗਾ? ਯੈਸ, ਬਿਲਕੁਲ ਕੁਲਵੀਰ ਜੀ, ਬਹੁਤ ਵਧੀਆ, ਬਹੁਤ ਸਹੀ ਕਿਹਾ ਤੁਸੀਂ। ਤੀਸਰੇ ਦਾ ਤੁਹਾਡਾ ਆਨਸਰ ਆ ਰਿਹਾ ਵੈ ਸੀ, ਯਾਨੀ ਕਿ 5। ਇਸ ਦਾ ਉੱਤਰ ਹੋਊਗਾ ਬੀ, ਮਤਲਬ ਕਿ 4। ਹੁਣ ਇਹ ਗਿਣਤੀ ਤਾਂ 4 ਹੈਗੀ ਹੈ, ਬਿਲਕੁਲ ਸਹੀ ਹੈ। ਤੁਹਾਨੂੰ ਇਹਨਾਂ ਚਾਰਾਂ ਦੇ ਨਾਮ ਵੀ ਪਤਾ ਹੋਣੇ ਚਾਹੀਦੇ ਨੇ, ਠੀਕ ਹੈ? ਤਾਂ ਪਹਿਲੇ ਨੰਬਰ ਦੇ ਉੱਪਰ ਆ ਗਿਆ ਧਰਮ, ਦੂਸਰੇ ਨੰਬਰ ਦੇ ਉੱਪਰ ਆਊਗਾ ਅਰਥ, ਠੀਕ ਹੈ? ਤੀਸਰੇ ਨੰਬਰ ਦੇ ਉੱਪਰ ਆਏਗਾ ਕਾਮ ਔਰ ਚੌਥੇ ਨੰਬਰ ਦੇ ਉੱਪਰ ਆਊਗਾ ਮੁਕਤੀ। ਓਕੇ ਜੀ, ਤਾਂ ਇਹ ਤੁਸੀਂ ਚਾਰ ਚੀਜ਼ਾਂ ਯਾਦ ਰੱਖਣੀਆਂ, ਸੁਖਮਨੀ ਸਾਹਿਬ ਦੇ ਵਿੱਚ ਤੁਹਾਨੂੰ ਇਹ ਮਿਲਣਗੀਆਂ। ਓਕੇ, ਤਾਂ ਚਾਰੋਂ ਦੇ ਚਾਰੋਂ ਪਦਾਰਥ ਤੁਹਾਨੂੰ ਯਾਦ ਰਹਿਣੇ ਚਾਹੀਦੇ ਆ। ਓਕੇ, ਅੱਗੇ ਚੌਥਾ ਪ੍ਰਸ਼ਨ, ਸੁਖਮਨੀ ਸਾਹਿਬ ਦਾ ਕੇਂਦਰੀ ਵਿਸ਼ਾ ਕੀ ਹੈ? ਇੱਛਾ ਦੀ ਪੂਰਨਤਾ, ਜਾਨਵਰਾਂ ਦੀ ਪੂਰਨਤਾ, ਮਨੁੱਖ ਦੀ ਪੂਰਨਤਾ ਜਾਂ ਫਿਰ ਆਤਮਾ ਦੀ ਪੂਰਨਤਾ? ਬਹੁਤ ਵਧੀਆ, ਮੋਕਸ਼ ਮਤਲਬ ਮੁਕਤੀ, ਬਿਲਕੁਲ। ਧਰਮ, ਅਰਥ, ਕਾਮ ਤੇ ਮੋਕਸ਼। ਬਹੁਤ ਵਧੀਆ, ਬਹੁਤ ਵਧੀਆ ਟਿੰਸਾ ਜੀ, ਐਬਸੋਲੂਟਲੀ ਰਾਈਟ। ਹਾਂ, ਸੇਮ ਹੀ ਚੀਜ਼ ਹੈ। ਚੌਥੇ ਲਈ ਸੀ ਤੇ ਡੀ ਦੋ ਉੱਤਰ ਆ ਰਹੇ ਨੇ। ਇਹਦੇ ਚ ਉੱਤਰ ਆਏਗਾ ਸੀ, ਯਾਨੀ ਕਿ ਮਨੁੱਖ ਦੀ ਪੂਰਨਤਾ। ਹੁਣ ਤੁਸੀਂ ਨਾ ਇਹ ਯਾਦ ਕਰੋ ਜ਼ਰਾ, ਕੱਲ ਅਸੀਂ ਜਦੋਂ ਸੁਖਮਨੀ ਸਾਹਿਬ ਦਾ ਪਾਠ ਵਿੱਚ ਆਪਾਂ ਕੁਐਸਚਨ ਕਰ ਰਹੇ ਸੀ, ਕੱਲ ਸਾਡੇ ਸਾਹਮਣੇ ਇੱਕ ਕੁਐਸਚਨ ਆਇਆ ਸੀ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੇਂਦਰੀ ਭਾਵ ਕਿਹੜਾ ਹੈ? ਦੇਖੋ, ਇੱਕ ਹੁੰਦਾ ਕੇਂਦਰੀ ਭਾਵ, ਇੱਕ ਹੁੰਦਾ ਕੇਂਦਰੀ ਵਿਸ਼ਾ। ਜੇਕਰ ਤੁਹਾਡੇ ਕੋਲੋਂ ਵਿਸ਼ਾ ਪੁੱਛਿਆ ਜਾਏਗਾ, ਫਿਰ ਤਾਂ ਤੁਸੀਂ ਲਗਾ ਦੇਣਾ ਹੈ ਮਨੁੱਖ ਦੀ ਪੂਰਨਤਾ, ਠੀਕ ਹੈ? ਤੇ ਜੇਕਰ ਭਾਵ ਪੁੱਛਿਆ ਜਾਏਗਾ, ਉਹ ਕਿਹੜੀਆਂ ਸਤਰਾਂ ਆਣਗੀਆਂ? ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ ਰਹਾਉ, ਠੀਕ ਹੈ? ਤਾਂ ਇਹ ਹੈ ਇਹਦਾ ਕੇਂਦਰੀ ਭਾਵ, ਸਮਝ ਗਏ ਜੀ? ਰਹਾਉ ਵੈਸੇ ਵੀ ਉਹ ਤੁਕ ਹੁੰਦੀ ਹੈ ਜਿੱਥੇ ਰੁਕ ਕੇ ਅਸੀਂ ਦੇਖਣਾ ਹੁੰਦਾ ਹੈ ਕਿ ਬਾਣੀ ਦੇ ਵਿੱਚ ਕੀ ਕਿਹਾ ਗਿਆ, ਉਸ ਬਾਰੇ ਸੋਚਣਾ, ਰਾਈਟ? ਅੱਗੇ ਗੱਲ ਕਰਦੇ ਹਾਂ ਪੰਜਵਾਂ ਪ੍ਰਸ਼ਨ, ਸੁਖਮਨੀ ਸਾਹਿਬ ਜੀ ਦੀ ਸੱਤਵੀਂ ਅਸ਼ਟਪਦੀ ਦੇ ਵਿੱਚ ਕਿਸ ਦਾ ਜ਼ਿਕਰ ਮਿਲਦਾ ਹੈ? ਮਨੁੱਖ ਦੇ ਸਮਾਜਿਕ ਕਰਤੱਵਾਂ ਦਾ, ਸਾਧ ਦੇ ਆਤਮਿਕ ਪੱਧਰ ਅਤੇ ਕਰਤੱਵਾਂ ਦਾ, ਸੱਜਣ ਠੱਗ ਜਿਹੇ ਮਨੁੱਖਾਂ ਦੇ ਨੀਵੇਂ ਪੱਧਰ ਦਾ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ?
ਹਾਂਜੀ, ਪੰਜਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਆਏਗਾ ਜੀ? ਯੈਸ, ਕੁਐਸਚਨ ਦਾ ਨੰਬਰ ਪਾ ਦਿਆ ਕਰੋ ਬੱਚਾ। ਬੀ ਆਨਸਰ ਲਗਾ ਰਹੇ ਹੋ ਜੀ, ਬਿਲਕੁਲ। ਇਹ ਹੈਗਾ ਇੱਕ ਸਾਧੂ ਦੇ ਆਤਮਿਕ ਪੱਧਰ ਦਾ ਤੇ ਉਹਨਾਂ ਦੇ ਕਰਤੱਵਾਂ ਦਾ ਇਹਦੇ ਵਿੱਚ ਸੱਤਵੀਂ ਅਸ਼ਟਪਦੀ ਦੇ ਵਿੱਚ ਜ਼ਿਕਰ ਆਂਦਾ ਹੈ। ਠੀਕ ਹੈ ਜੀ, ਓਕੇ। ਹੁਣ ਜੇਕਰ ਤੁਹਾਡੇ ਕੋਲੋਂ ਸੱਤਵੀਂ ਪੌੜੀ ਦੇ ਬਾਰੇ ਪੁੱਛਿਆ ਜਾਏਗਾ, ਫਿਰ ਤੁਸੀਂ ਕੀ ਕਹੋਗੇ? ਇਹਦੇ ਵਿੱਚ ਨਿਰਗੁਣ ਤੋਂ ਲੈ ਕੇ ਸਰਗੁਣ ਦੀ ਪੂਰੀ ਪ੍ਰਕਿਰਿਆ ਦੇ ਬਾਰੇ ਵਿੱਚ ਵਰਣਨ ਕੀਤਾ ਗਿਆ। ਠੀਕ ਹੈ ਜੀ, ਪਰ ਸੱਤਵੀਂ ਅਸ਼ਟਪਦੀ ਦੇ ਵਿੱਚ ਸਾਧ ਦੇ ਆਤਮਿਕ ਪੱਧਰ ਅਤੇ ਉਹਨਾਂ ਦੇ ਕਰਤੱਵਾਂ ਦੀ ਗੱਲ ਕੀਤੀ ਗਈ ਹੈ। ਠੀਕ ਹੈ ਜੀ, ਓਕੇ। ਨੈਕਸਟ, ਸੁਖਮਨੀ ਸਾਹਿਬ ਵਿੱਚ ਸ੍ਰਿਸ਼ਟੀ ਦਾ ਰੂਪ ਕੀ ਦੱਸਿਆ ਗਿਆ? ਆਤਮਿਕ, ਧਾਰਮਿਕ, ਪੁਰਾਣਿਕ, ਮਿਥਿਹਾਸਕ। ਹਾਂਜੀ, ਸੰਸਾਰ ਜਿਹੜਾ ਹੈ ਉਹਦਾ ਰੂਪ ਕੀ ਦੱਸਿਆ ਗਿਆ ਹੈ ਸੁਖਮਨੀ ਸਾਹਿਬ ਦੇ ਵਿੱਚ? ਯੈਸ ਪਲੀਜ਼, ਛੇਵੇਂ ਦੇ ਲਈ ਆਨਸਰ ਕਰੋ। ਪੰਜਵੇਂ ਦਾ ਧਾਰਮਿਕ, ਓਕੇ, ਬਟ ਇਸ ਦਾ ਉੱਤਰ ਕੀ ਆਊਗਾ? ਏ, ਯਾਨੀ ਕਿ ਸ੍ਰਿਸ਼ਟੀ ਦਾ ਰੂਪ ਦੱਸਿਆ ਗਿਆ ਆਤਮਿਕ। ਓਕੇ, ਠੀਕ ਹੈ ਜੀ, ਅੱਗੇ ਦੇਖਦੇ ਹਾਂ 7th question. Sukhmani Sahib ਵਿੱਚ ਕਿਹੜੀ ਅਸ਼ਟਪਦੀ ਹੈ ਜਿਸ ਦੇ ਵਿੱਚ ਤੁਹਾਨੂੰ ਨਿਰਗੁਣ ਬ੍ਰਹਮ ਦਾ ਵਰਣਨ ਮਿਲਦਾ ਹੈ? 18ਵੀਂ, 19ਵੀਂ, 20ਵੀਂ, 21ਵੀਂ। ਮੈਨੂੰ ਲੱਗਦਾ ਹੈ ਕਿ ਇੱਕ ਆਪਾਂ ਐਕਚੁਅਲੀ ਜਦੋਂ 2022 ਦੇ ਵਿੱਚ ਅਸੀਂ ਡਿਟੇਲ ਵਾਲੀਆਂ ਵੀਡੀਓਜ਼ ਕੀਤੀਆਂ ਸੀਗੀਆਂ ਤੁਹਾਡੇ ਸਿਲੇਬਸ ਵਾਈਜ਼, ਉਹਦੇ 'ਚ ਆਪਾਂ ਗੁਰਮਤਿ ਕਾਵਿ ਦੇ ਵਿੱਚ ਸੁਖਮਨੀ ਸਾਹਿਬ ਕੀਤਾ ਸੀ। ਉਸ ਤੋਂ ਬਾਅਦ ਅੱਜ ਵਾਲਾ ਸੈਸ਼ਨ, ਅਗਰ ਇਹਨਾਂ ਦੋਨਾਂ ਨੂੰ ਕਰ ਲਿਆ, ਮੈਨੂੰ ਨਹੀਂ ਲੱਗਦਾ ਸੁਖਮਨੀ ਸਾਹਿਬ ਦੇ ਵਿੱਚ ਇਸ ਤੋਂ ਬਾਹਰ ਕੋਈ ਕੁਐਸਚਨ ਬਣ ਜੂਗਾ। ਓਕੇ, ਬੀ ਆਨਸਰ ਆ ਰਿਹਾ ਸੱਤਵੇਂ ਦਾ, ਇਸ ਦਾ ਉੱਤਰ ਹੋਊਗਾ ਡੀ, ਯਾਨੀ ਕਿ ਇਹ ਆ ਜੂਗੀ 21ਵੀਂ ਅਸ਼ਟਪਦੀ। ਔਰ ਇਹ ਸਾਡੇ ਲਈ ਸਭ ਤੋਂ ਇੰਪੋਰਟੈਂਟ ਪ੍ਰਸ਼ਨ ਹੈ ਜਦੋਂ ਅਸੀਂ ਸਾਰੇ ਅਸ਼ਟਪਦੀਆਂ ਵਾਲੇ ਪ੍ਰਸ਼ਨ ਪੜ੍ਹਦੇ ਹਾਂ ਤਾਂ, ਠੀਕ ਹੈ। ਤਾਂ ਇਸ ਕਰਕੇ ਯਾਦ ਰੱਖਣਾ, ਨਿਰਗੁਣ ਬ੍ਰਹਮ ਦਾ ਵਰਣਨ ਤੁਹਾਨੂੰ ਮਿਲੇਗਾ 21ਵੀਂ ਅਸ਼ਟਪਦੀ ਵਿੱਚ। ਫਿਰ ਇੱਕ ਕੁਐਸਚਨ ਆਉਂਦਾ ਜੀ, ਕਿਹੜੀ ਅਸ਼ਟਪਦੀ ਹੈ ਜਿਸ ਦੇ ਵਿੱਚ ਦਾਰਸ਼ਨਿਕ ਭਾਵ ਸਭ ਤੋਂ ਜ਼ਿਆਦਾ ਸੰਘਣਾ ਨਜ਼ਰ ਆਉਂਦਾ ਹੈ? ਤਾਂ ਉਸ ਦਾ ਉੱਤਰ ਵੀ 21ਵੀਂ ਹੀ ਆਊਗਾ, ਠੀਕ ਹੈ, 21ਵੀਂ ਅਸ਼ਟਪਦੀ ਹੀ। ਓਕੇ, ਅੱਗੇ ਅੱਠਵਾਂ ਦੇਖੋ, ਸੁਖਮਨੀ ਸਾਹਿਬ ਵਿੱਚ ਅੰਮ੍ਰਿਤ ਦੇ ਸਮਾਨ ਕੀ ਮੰਨਿਆ ਗਿਆ? ਆਤਮਾ, ਸੱਚਾਈ, ਚੰਗਿਆਈ, ਨਾਮ ਸਿਮਰਨ। ਹਾਂਜੀ, ਅੱਠਵੇਂ ਦਾ ਕੀ ਆਨਸਰ ਆ ਰਿਹਾ ਜੀ? ਸ਼ਾਬਾਸ਼, ਚਲੋ ਵੈਰੀ ਗੁੱਡ।
Okay, I am waiting for your answer. ਅੱਠਵੇਂ ਦਾ ਡੀ, ਬਹੁਤ ਵਧੀਆ। ਇਹ ਹੈ ਨਾਮ ਸਿਮਰਨ, ਕਿਉਂਕਿ ਆਪਾਂ ਉਹਦੇ ਚ ਪੜ੍ਹਦੇ ਆ ਨਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਰਾਈਟ, ਭਗਤ ਜਨਾ ਕੈ ਮਨ ਵਿਸਰਾਮ। ਤਾਂ ਇਹਦੇ ਵਿੱਚ ਅੰਮ੍ਰਿਤ ਦੇ ਬਰਾਬਰ ਨਾਮ ਸਿਮਰਨ ਨੂੰ ਮੰਨਿਆ ਗਿਆ ਹੈ। ਠੀਕ ਹੈ, ਓਕੇ। ਅਗਲਾ ਨੌਵਾਂ ਪ੍ਰਸ਼ਨ, ਸੁਖਮਨੀ ਸਾਹਿਬ ਜੀ ਦੇ ਵਿੱਚ ਕਿਹੜੀ ਪੌੜੀ ਹੈ ਜਿਸ ਵਿੱਚ ਪੂਰੀ ਸ੍ਰਿਸ਼ਟੀ ਦੀ ਜਦੋਂ ਰਚਨਾ ਹੋਈ ਸੀ, ਉਹਦੀ ਇੰਪੋਰਟੈਂਸ ਬਾਰੇ, ਉਹਦੇ ਮਹੱਤਵ ਦੇ ਬਾਰੇ ਦੱਸਿਆ ਗਿਆ ਹੈ? ਦੂਸਰੀ, ਅੱਠਵੀਂ, 16ਵੀਂ ਜਾਂ ਫਿਰ 10ਵੀਂ? ਹਾਂਜੀ, ਸ੍ਰਿਸ਼ਟੀ ਦੀ ਰਚਨਾ ਦਾ ਮਹੱਤਵ ਕਿਹੜੀ ਪੌੜੀ ਦੇ ਵਿੱਚ ਆਉਂਦਾ ਹੈ? ਹਾਂਜੀ, 9th ਦਾ ਆਨਸਰ ਕੀ ਹੈ? ਨੌਵੇਂ ਦੇ ਲਈ ਬੀ ਆਨਸਰ ਲਗਾ ਰਹੇ ਹੋ ਜੀ ਤੁਸੀਂ। ਓਕੇ, ਯਾਨੀ ਕਿ ਅੱਠਵੀਂ, ਬਿਲਕੁਲ ਸਹੀ ਹੈ। ਇਹਦੇ ਵਿੱਚ ਆਏਗੀ ਸ੍ਰਿਸ਼ਟੀ ਦੀ ਰਚਨਾ। ਠੀਕ ਹੈ, ਫਿਰ ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਤੀ ਸੀ ਕਿ ਸੱਤਵੀਂ ਪੌੜੀ 'ਚ ਨਿਰਗੁਣ ਤੋਂ ਸਰਗੁਣ ਦੀ ਪ੍ਰਕਿਰਿਆ ਆਊਗੀ। ਫਿਰ ਐਸ ਸ੍ਰਿਸ਼ਟੀ ਦੇ ਬਾਰੇ ਦੇ ਵਿੱਚ ਸੁਖਮਨੀ ਸਾਹਿਬ 'ਚ ਕੀ ਕਿਹਾ ਗਿਆ ਹੈ? ਯਾਨੀ ਕਿ ਜਿਹੜੀ ਸ੍ਰਿਸ਼ਟੀ ਹੈ ਉਹ ਕੀ ਹੈ? ਤਾਂ ਇਸ ਦੇ ਬਾਰੇ ਦੇ ਵਿੱਚ ਵਰਡ ਮਿਲੇਗਾ ਤੁਹਾਨੂੰ ਮਿੱਥਿਆ। ਠੀਕ ਹੈ ਜੀ, ਤਾਂ ਇਹ ਵੀ ਤੁਸੀਂ ਕੁਐਸਚਨ ਨਾਲ ਹੀ ਯਾਦ ਰੱਖ ਲਿਓ ਕਿ ਸੁਖਮਨੀ ਸਾਹਿਬ ਦੇ ਵਿੱਚ ਸ੍ਰਿਸ਼ਟੀ ਨੂੰ ਮਿੱਥਿਆ ਦੱਸਿਆ ਗਿਆ। ਓਕੇ, 10ਵਾਂ ਪ੍ਰਸ਼ਨ, ਕਿਹੜੀ ਅਸ਼ਟਪਦੀ ਤੋਂ ਨਾਮ ਜਪਣ ਦਾ ਉਪਦੇਸ਼ ਸਟਾਰਟ ਹੋ ਜਾਂਦਾ ਹੈ? ਪਹਿਲੀ, ਪੰਜਵੀਂ, ਅੱਠਵੀਂ ਜਾਂ ਫਿਰ ਛੇਵੀਂ? ਹਾਂਜੀ, 10ਵੇਂ ਦਾ ਉੱਤਰ ਕਰੋ, ਕਿਹੜੀ ਅਸ਼ਟਪਦੀ ਹੈ ਜਿਸ ਤੋਂ ਨਾਮ ਜਪਣ ਦਾ ਉਪਦੇਸ਼ ਸਟਾਰਟ ਹੁੰਦਾ ਹੈ? ਹਾਂਜੀ, 10th ਲਈ ਇਹ ਬਿਲਕੁਲ ਪਹਿਲੀ ਹੀ ਅਸ਼ਟਪਦੀ ਤੋਂ ਸਟਾਰਟ ਹੋ ਜਾਂਦਾ ਹੈ, ਜਦੋਂ ਆਪਾਂ ਬੋਲਦੇ ਹਾਂ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਠੀਕ ਹੈ, ਤਾਂ ਇਹਦਾ ਮਤਲਬ ਉਦੋਂ ਹੀ ਸਟਾਰਟ ਹੋ ਜਾਂਦਾ ਹੈ ਕਿ ਸਾਨੂੰ ਨਾਮ ਜਪਣਾ ਚਾਹੀਦਾ ਹੈ ਸਭ ਤੋਂ ਪਹਿਲੀ ਅਸ਼ਟਪਦੀ ਤੋਂ। ਓਕੇ ਜੀ, ਠੀਕ ਹੈ। 11ਵਾਂ, ਸੁਖਮਨੀ ਸਾਹਿਬ ਦੀ ਰਚਨਾ ਕਿਸ ਭਾਸ਼ਾ ਦੇ ਵਿੱਚ ਕੀਤੀ ਗਈ ਹੈ? ਵੈਸੇ ਤਾਂ ਕੁਐਸਚਨ ਬੜਾ ਈਜ਼ੀ ਹੈ, ਆਈ ਨੋ ਕਿ ਤੁਸੀਂ ਸਾਰਿਆਂ ਨੇ ਸਹੀ ਆਨਸਰ ਕਰ ਦੇਣਾ। ਬ੍ਰਿਜ ਭਾਸ਼ਾ, ਫਾਰਸੀ, ਪੰਜਾਬੀ ਜਾਂ ਫਿਰ ਹਿੰਦੀ ਭਾਸ਼ਾ? ਹਾਂਜੀ, ਸੁਖਮਨੀ ਸਾਹਿਬ ਦੀ ਬਾਣੀ ਦੀ ਭਾਸ਼ਾ ਕਿਹੜੀ ਹੈ? 11ਵੇਂ ਦਾ ਆਨਸਰ।
ਜਿਹੜੇ ਵੀ ਬੱਚੇ ਰਾਜਸਥਾਨ ਦੇ ਏ ਗ੍ਰੇਡ ਦੀ ਤਿਆਰੀ ਕਰ ਰਹੇ ਨੇ ਨਾ, ਉਹ ਵੀ ਇਹ ਵਾਲਾ ਸੈਸ਼ਨ ਡੇਲੀ ਦੇਖਿਆ ਕਰੋ, ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ, ਠੀਕ ਹੈ? ਕਿਉਂਕਿ ਰਾਜਸਥਾਨ ਵਾਲੀ ਸਾਈਡ ਵੈਸੇ ਵੀ ਪੰਜਾਬੀ ਪੜ੍ਹਾਉਣ ਵਾਲੇ I think ਬਹੁਤ ਘੱਟ ਹੋਣਗੇ ਟੀਚਰਸ। ਓਕੇ, 11ਵੀਂ ਦੇ ਲਈ ਕੀ ਆਨਸਰ ਲਗਾ ਰਹੇ ਹੋ ਜੀ? ਕਿਹੜੀ ਭਾਸ਼ਾ? ਵੈਸੇ ਇਹਦੇ ਵਿੱਚ ਜ਼ਿਆਦਾ ਕਨਫਿਊਜ਼ਨ ਹੋਣੀ ਨਹੀਂ ਚਾਹੀਦੀ। ਇਸ ਦਾ ਉੱਤਰ ਹੋਊਗਾ ਜੀ ਸੀ, ਠੀਕ ਹੈ, ਯਾਨੀ ਕਿ ਪੰਜਾਬੀ ਭਾਸ਼ਾ ਦੇ ਵਿੱਚ। ਕੀ ਤੁਸੀਂ ਇੱਥੇ ਮੈਨੂੰ ਇਹ ਦੱਸ ਸਕਦੇ ਹੋ ਕਿ ਕਿਹੜੇ ਗੁਰੂ ਸਾਹਿਬਾਨ ਹੈ ਜਿਨ੍ਹਾਂ ਨੇ ਬ੍ਰਿਜ ਭਾਸ਼ਾ ਦੇ ਵਿੱਚ ਸਭ ਤੋਂ ਜ਼ਿਆਦਾ ਆਪਣੀ ਰਚਨਾ ਕੀਤੀ ਹੈ? ਠੀਕ ਹੈ, ਜੇ ਪਤਾ ਹੈ ਤਾਂ ਇਸ ਦਾ ਉੱਤਰ ਕਰਨਾ, ਵੈਸੇ ਤੁਹਾਨੂੰ ਪਤਾ ਹੋਊਗਾ ਵੀ। ਫਿਰ ਇਹ ਵੀ ਦੱਸ ਦੇਣਾ ਕਿ ਉਹਨਾਂ ਗੁਰੂ ਸਾਹਿਬਾਨਾਂ ਨੇ ਕੀ ਕੋਈ ਰਚਨਾ ਪੰਜਾਬੀ ਦੇ ਵਿੱਚ ਕੀਤੀ ਹੈ? ਜੇ ਹਾਂ ਤਾਂ ਉਸ ਰਚਨਾ ਦਾ ਨਾਮ ਕੀ ਹੈ? ਤਾਂ ਇਹ ਦੋ ਕੁਐਸਚਨ ਤੁਸੀਂ ਮੈਨੂੰ ਹੁਣੇ ਆਨਸਰ ਕਰੋਗੇ, ਤਦ ਤੱਕ ਆਪਾਂ ਅੱਜ ਦੇ ਲਾਸਟ ਕੁਐਸਚਨ ਤੇ ਚੱਲਦੇ ਹਾਂ। ਕਿਹੜੀ ਅਸ਼ਟਪਦੀ ਵਿੱਚ ਅਲੱਗ-ਅਲੱਗ ਸੰਪਰਦਾਇ ਦੇ ਮਹਾਂਪੁਰਖਾਂ ਦੀ ਸਿਫਤ ਨੂੰ ਬਿਆਨ ਕੀਤਾ ਗਿਆ? 9ਵੀਂ, 8ਵੀਂ, 7ਵੀਂ ਜਾਂ 5ਵੀਂ? ਵੈਰੀ ਗੁੱਡ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਬਿਲਕੁਲ ਸਹੀ ਕਿਹਾ। ਇਹਨਾਂ ਦੀ ਪੰਜਾਬੀ ਦੇ ਵਿੱਚ ਵੀ ਕੀ ਕੋਈ ਰਚਨਾ ਹੈਗੀ ਆ? ਚੰਡੀ ਦੀ ਵਾਰ ਬਹੁਤ ਇੰਪੋਰਟੈਂਟ ਹੈ, ਹੈ ਨਾ? ਅੱਛਾ, ਚੰਡੀ ਦੀ ਵਾਰ ਵੈਸੇ ਕਿਹਦੇ ਤੇ ਆਧਾਰਿਤ ਹੈ? ਕਿਹੜੀ ਮਿੱਥ ਕਥਾ ਆਉਂਦੀ ਹੈ? ਹਾਂਜੀ ਹਾਂਜੀ, ਸਹੀ ਹੈ। ਕਿਹੜੀ ਹੈ? ਤਦ ਤੱਕ 12ਵੇਂ ਦਾ ਆਨਸਰ ਕਰੋ। ਸੀ ਆਨਸਰ ਲਗਾ ਰਹੇ ਹੋ ਜੀ। ਇਸ ਦਾ ਉੱਤਰ ਹੋਏਗਾ 9ਵੀਂ ਅਸ਼ਟਪਦੀ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਸੰਪਰਦਾਇ ਦੇ ਮਹਾਂਪੁਰਖਾਂ ਬਾਰੇ ਦੱਸਿਆ ਗਿਆ। ਜਿਵੇਂ ਕਿ ਜੇਕਰ ਆਪਾਂ 9ਵੀਂ ਅਸ਼ਟਪਦੀ ਦੀ ਗੱਲ ਕਰੀਏ, ਇਹਦੇ ਵਿੱਚ ਤੁਹਾਨੂੰ ਬ੍ਰਹਮਾ ਜੀ ਦੀ ਮਹਿਮਾ ਮਿਲ ਜਾਊਗੀ। ਤੇ ਜੇਕਰ ਆਪਾਂ 7ਵੀਂ ਅਸ਼ਟਪਦੀ ਦੀ ਗੱਲ ਕਰੀਏ, ਉਹਦੇ ਵਿੱਚ ਤੁਹਾਨੂੰ ਮਿਲੇਗੀ ਸਾਧਾਂ ਦੀ ਮਹਿਮਾ। ਤਾਂ ਮਹਿਮਾ ਦੇ ਬਾਰੇ ਯਾਦ ਰੱਖਣਾ ਹੈ ਕਿ ਬ੍ਰਹਮਾ ਜੀ ਦੀ ਮਹਿਮਾ ਤੁਹਾਨੂੰ 9ਵੀਂ ਪੌੜੀ 'ਚ ਮਿਲਣੀ ਆ, ਸੌਰੀ ਅਸ਼ਟਪਦੀ 'ਚ ਮਿਲਣੀ ਹੈ, ਤੇ ਜਿਹੜੀ ਸਾਧਾਂ ਦੀ ਮਹਿਮਾ ਹੈ ਉਹ ਤੁਹਾਨੂੰ 7ਵੀਂ ਅਸ਼ਟਪਦੀ 'ਚ ਮਿਲਣੀ ਹੈ, ਠੀਕ ਹੈ? ਤਾਂ ਇਹ ਦੋਨੋਂ ਹੀ ਯਾਦ ਰੱਖਣੇ ਨੇ। ਯੈਸ, ਐਗਜ਼ੈਕਟਲੀ, ਮਾਰਕੰਡੇ ਪੁਰਾਣ ਦੇ ਉੱਪਰ ਆਧਾਰਿਤ ਹੈ। ਓਕੇ, ਠੀਕ ਹੈ। ਅੱਛਾ, ਮੇਰੇ ਖਿਆਲ ਦੇ ਵਿੱਚ ਇੱਕ ਕੁਐਸਚਨ ਹੋਰ ਆਊਗਾ। ਬਿਲਕੁਲ, ਆਹ ਕੁਐਸਚਨ ਦੇਖੋ, ਜਪਜੀ ਸਾਹਿਬ ਅਤੇ ਸੁਖਮਨੀ ਸਾਹਿਬ ਦੀ ਕਿਹੜੀ-ਕਿਹੜੀ ਪੌੜੀ ਹੈ ਜਿਸ ਦੇ ਵਿੱਚ ਸਮਾਨਤਾ ਹੈਗੀ ਹੈ? ਜਪਜੀ ਸਾਹਿਬ ਦੀ ਪਹਿਲੀ, ਸੁਖਮਨੀ ਸਾਹਿਬ ਦੀ ਤੀਸਰੀ, ਜਪਜੀ ਸਾਹਿਬ 18ਵੀਂ, ਸੁਖਮਨੀ ਸਾਹਿਬ ਦੂਜੀ, 12ਵੀਂ ਤੇ ਪਹਿਲੀ, 10ਵੀਂ ਤੇ 9ਵੀਂ। 13ਵੇਂ ਦਾ ਆਨਸਰ ਕਰੋ। ਬੱਚੇ, ਮੇਰੀ ਕਲਾਸ ਨੂੰ ਤਦ ਤੱਕ ਲੀਵ ਨਾ ਕਰਿਆ ਕਰੋ ਜਦ ਤੱਕ ਮੈਂ ਤੁਹਾਨੂੰ good night and take care ਨਹੀਂ ਕਹਿ ਦਿੰਦੀ, ਕਿਉਂਕਿ ਉਸ ਤੋਂ ਪਹਿਲਾਂ ਮੈਂ ਕੀ ਕਰਵਾਉਣਾ ਹੈ ਜਾਂ ਕਿੰਨੇ ਕੁਐਸਚਨ ਹੁੰਦੇ ਨੇ ਕਈ ਵਾਰੀ ਮੈਨੂੰ ਵੀ ਨਹੀਂ ਪਤਾ ਹੁੰਦਾ। ਓਕੇ, ਚਲੋ ਹਾਂਜੀ, 13ਵੇਂ ਦਾ ਆਨਸਰ ਕੀ ਆਊਗਾ? ਬੀ, ਯਾਨੀ ਜਪਜੀ ਸਾਹਿਬ ਦੇ ਵਿੱਚ 18ਵੀਂ ਬਿਲਕੁਲ, ਤੇ ਸੁਖਮਨੀ ਸਾਹਿਬ ਦੀ ਦੂਸਰੀ ਪੌੜੀ।
ਇਹਦੇ ਵਿੱਚ ਕਿਹੜੀ ਚੀਜ਼ ਹੈ ਜਿਸ ਦੇ ਬਾਰੇ ਦੇ ਵਿੱਚ ਗੱਲ ਕੀਤੀ ਗਈ ਹੈ ਤੇ ਉਹ ਦੋਨਾਂ ਦੇ ਵਿੱਚ ਹੀ ਸਮਾਨ ਹੈ? ਤਾਂ ਇਹਦੇ ਵਿੱਚ ਗੱਲ ਕੀਤੀ ਗਈ ਹੈ ਬਦ ਇਨਸਾਨਾਂ ਦੇ ਬਾਰੇ ਵਿੱਚ, ਠੀਕ ਹੈ ਜੀ। ਇਹ ਤੁਹਾਨੂੰ ਚੀਜ਼ ਜਪਜੀ ਸਾਹਿਬ ਦੀ 18ਵੀਂ ਪੌੜੀ ਦੇ ਵਿੱਚ ਤੇ ਸੁਖਮਨੀ ਦੀ ਦੂਸਰੀ ਪੌੜੀ 'ਚ ਮਿਲ ਜਾਂਦੀ ਹੈ। ਓਕੇ, ਠੀਕ ਹੈ। ਹੁਣ ਬੱਚੇ, ਕੱਲ ਅਸੀਂ ਦੇਖੋ ਕੀ ਕਰਨਾ ਹੈ। ਕੱਲ ਤਾਂ ਚਲੋ ਸੰਡੇ ਹੈ, ਕੱਲ ਸਾਡੀ ਕਲਾਸ ਨਹੀਂ ਹੋਣੀ। ਮੰਡੇ ਦੀ ਗੱਲ ਕਰਦੇ ਹਾਂ। ਮੰਡੇ ਨੂੰ ਆਪਾਂ ਇੱਕ ਬੜਾ ਹੀ ਇੰਪੋਰਟੈਂਟ ਟੌਪਿਕ ਕਰਨ ਵਾਲੇ ਹਾਂ, ਜਿਸ ਦੇ ਵਿੱਚ ਅਸੀਂ ਜਿਹੜੀਆਂ ਸਾਡੇ ਇੱਥੇ ਯੂਨੀਵਰਸਿਟੀਜ਼ ਹੈ, ਉਹਨਾਂ ਦੀ ਕਦੋਂ ਕਦੋਂ ਸਥਾਪਨਾ ਹੋਈ ਸੀ, ਉਹਨਾਂ ਦੇ ਬਾਰੇ ਵਿੱਚ ਸਾਰੇ ਇੰਪੋਰਟੈਂਟ ਫੈਕਟਸ ਉਹਨਾਂ ਨੂੰ ਆਪਾਂ ਡਿਸਕਸ ਕਰਾਂਗੇ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਇਹ ਐਦਾਂ ਦਾ ਟੌਪਿਕ ਹੈ ਜਿਸ ਦੇ ਵਿੱਚੋਂ ਦੀ ਤੁਹਾਨੂੰ ਕੁਐਸਚਨ ਪੁੱਛੇ ਹੀ ਜਾਂਦੇ ਨੇ। ਓਕੇ, ਤਾਂ ਇਸ ਲਈ ਪਰਸੋਂ ਵਾਲਾ ਸੈਸ਼ਨ ਜ਼ਿਆਦਾ ਇੰਪੋਰਟੈਂਟ ਹੈ, ਖਾਸ ਕਰਕੇ UGC ਤੇ A grade ਵਾਲੇ ਬੱਚਿਆਂ ਲਈ ਰਾਜਸਥਾਨ। ਓਕੇ, ਠੀਕ ਹੈ। ਚਲੋ ਮੈਨੂੰ ਜਾਂਦੇ ਜਾਂਦੇ ਇੱਕ ਕੁਐਸਚਨ ਹੋਰ ਦੱਸ ਦਿਓ। ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਆਪਣੇ ਤੋਂ ਪਹਿਲੇ ਦੇ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਇਕੱਠਾ ਕਰ ਰਹੇ ਸੀ, ਹੈ ਨਾ, ਉਦੋਂ ਉਹਨਾਂ ਨੇ ਕਿਹਨਾਂ ਤੋਂ ਗੋਇੰਦਵਾਲ ਦੇ ਵਿੱਚ ਜਾ ਕੇ ਆਪ ਖੁਦ ਜਾ ਕੇ ਪੋਥੀਆਂ ਲਿਆਂਦੀਆਂ ਸੀ ਤੇ ਉਹਨਾਂ ਨੂੰ ਸਤਿਕਾਰ ਨਾਲ ਲੈ ਕੇ ਆਏ ਸੀ, ਫਿਰ ਬਾਅਦ ਦੇ ਵਿੱਚ ਆਦਿ ਗ੍ਰੰਥ ਦੇ ਵਿੱਚ ਬਾਣੀ ਨੂੰ ਇਕੱਤਰ ਕਰਕੇ ਲਿਖਿਆ ਗਿਆ ਸੀ? ਦੱਸਣਾ। ਹਾਂਜੀ, ਦੱਸਿਓ। ਤਾਈ ਮੈਂ ਕਿਹਾ ਹਾਲੇ ਲੀਵ ਨਾ ਕਰਿਓ। Yes please. ਹਾਂਜੀ, ਐਗਜ਼ੈਕਟਲੀ, ਬਾਬਾ ਮੋਹਨ ਜੀ ਤੋਂ, ਠੀਕ ਹੈ ਜੀ। ਹਾਂ, ਬਸ ਬਸ, ਬਹੁਤ ਵਧੀਆ। ਇਹਨਾਂ ਦੇ ਐਕਚੁਅਲੀ ਲੜਕੇ ਸੀਗੇ ਸਹੰਸਰ ਰਾਮ। ਉਹਨਾਂ ਨੇ ਕੀ ਕੀਤਾ ਸੀ? ਸ਼੍ਰੀ ਗੁਰੂ ਅਮਰਦਾਸ ਜੀ ਤੇ ਉਹਨਾਂ ਤੋਂ ਪਹਿਲੇ ਜਿਹੜੇ ਗੁਰੂ ਸਾਹਿਬਾਨ ਸੀ ਉਹਨਾਂ ਦੀ ਤੇ ਕੁਝ ਭਗਤਾਂ ਦੀ ਬਾਣੀ ਸੀ ਜਿਹੜੀ ਇਕੱਠੀ ਕੀਤੀ ਸੀ, ਰਾਈਟ। ਤੇ ਇਹ ਪੋਥੀਆਂ ਬਾਬਾ ਮੋਹਨ ਜੀ ਕੋਲ ਹੈਗੀਆਂ ਸੀ। ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦੀ ਰਚਨਾ ਕਰਨੀ ਸੀ ਨਾ, ਤਾਂ ਉਹਨਾਂ ਨੂੰ ਇਹ ਪੋਥੀਆਂ ਦੀ ਲੋੜ ਸੀ। ਉਹਨਾਂ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਜਾਓ ਪੋਥੀਆਂ ਲੈ ਕੇ ਆਓ। ਉਹਨਾਂ ਨੇ ਦਿੱਤੀਆਂ ਨਹੀਂ ਬਾਬਾ ਮੋਹਨ ਜੀ ਨੇ। ਫਿਰ ਇਹਨਾਂ ਨੇ ਕਿਹਾ ਕਿ ਚਲੋ ਬਾਬਾ ਬੁੱਢਾ ਜੀ ਤੁਸੀਂ ਜਾਓ, ਠੀਕ ਹੈ, ਕਿਉਂਕਿ ਉਹ ਬਜ਼ੁਰਗ ਸੀ ਨਾ, ਚਲੋ ਤੁਹਾਡੀ ਤਾਂ ਉਹਨਾਂ ਨੇ ਰਿਸਪੈਕਟ ਕਰਨੀ ਹੈ, ਤੁਹਾਨੂੰ ਪੋਥੀਆਂ ਦੇ ਦੇਣਗੇ। ਬਾਬਾ ਬੁੱਢਾ ਜੀ ਗਏ, ਉਹਨਾਂ ਨੂੰ ਵੀ ਪੋਥੀਆਂ ਨਹੀਂ ਦਿੱਤੀਆਂ, ਠੀਕ ਹੈ। ਫਿਰ ਗੁਰੂ ਸਾਹਿਬ ਆਪ ਗੋਇੰਦਵਾਲ ਜਾਂਦੇ ਨੇ ਪਾਲਕੀ ਦੇ ਵਿੱਚ, ਠੀਕ ਹੈ, ਲਾਈਕ ਪਾਲਕੀ 'ਚ ਆਪ ਨਹੀਂ ਬੈਠਦੇ, ਆਈ ਮੀਨ ਪਾਲਕੀ ਨਾਲ ਲੈ ਕੇ ਜਾ ਰਹੇ ਨੇ। ਤੇ ਜਦੋਂ ਉੱਥੇ ਜਾਂਦੇ ਨੇ ਤੇ ਉੱਥੇ ਫਿਰ ਬਾਬਾ ਮੋਹਨ ਜੀ ਇਹਨਾਂ ਦੀ ਐਸ ਨਿਸ਼ਠਾ ਨੂੰ ਦੇਖ ਕੇ ਉਸ ਤੋਂ ਬਾਅਦ ਇਹਨਾਂ ਨੂੰ ਪੋਥੀਆਂ ਦੇ ਦਿੰਦੇ ਨੇ ਤੇ ਪਾਲਕੀ ਸਾਹਿਬ ਦੇ ਵਿੱਚ ਪੋਥੀਆਂ ਨੂੰ ਰੱਖਿਆ ਜਾਂਦਾ ਹੈ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਆਪ ਨਾਲ ਆਪਣੀ ਸੰਗਤ ਦੇ ਨਾਲ ਨੰਗੇ ਪੈਰੀ ਚੱਲਦੇ ਨੇ।
ਯਾਨੀ ਇੰਨਾ ਉਹਨਾਂ ਨੇ ਬਾਣੀ ਦੀ ਇੱਜ਼ਤ ਕੀਤੀ ਸੀ। ਤੇ ਜਦੋਂ ਇਹਨਾਂ ਨੂੰ ਇਹ ਵਾਲੀ ਲਾਈਕ ਬਾਣੀ ਮਿਲ ਗਈ, ਤਾਂ ਉਦੋਂ ਜੇਕਰ ਪੁੱਛਿਆ ਜਾਏ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹੜੇ ਸ਼ਬਦ ਉਚਾਰੇ ਸੀਗੇ ਉਸ ਟਾਈਮ ਦੇ ਉੱਪਰ ਜਦੋਂ ਇਹਨਾਂ ਨੂੰ ਚਾਹੀਦੀ ਸੀਗੀ ਪੋਥੀਆਂ? ਮੋਹਨ ਤੇਰੇ ਉੱਚੇ ਮੰਦਰ। ਇਹ ਤੁਸੀਂ ਪਲੀਜ਼ ਯਾਦ ਰੱਖ ਲਿਓ, ਠੀਕ ਹੈ? ਇਹ ਵਾਲੇ ਸ਼ਬਦ ਉਤਾਰੇ ਗਏ ਸੀਗੇ। ਐਂਡ ਇਹ ਵਾਲੀ ਚੀਜ਼ ਸਾਨੂੰ ਪਤਾ ਕਿੱਥੋਂ ਚੱਲਦੀ ਹੈ? ਅਸੀਂ ਮੈਕਲਿਫ ਦੀ ਬੁੱਕ ਸੁਣੀ ਹੈ ਨਾ, ਦ ਸਿੱਖ ਰਿਲੀਜਨ, ਉਹਦੀ ਵੋਲਿਊਮ 3 ਪੜ੍ਹਨਾ, ਤਾਂ ਉਹਦੇ ਤੋਂ ਤੁਹਾਨੂੰ ਪਤਾ ਚੱਲੇਗਾ ਕਿ ਬਈ ਜਿਹੜੀ ਇਹ ਵਾਲੀ ਗੱਲ ਹੈ ਨਾ, ਮੈਂ ਇਹਦੇ ਨਾਲ ਸਹਿਮਤ ਨਹੀਂ ਆ, ਪਰ ਜ਼ਿਆਦਾਤਰ ਵਿਦਵਾਨ ਇਸ ਚੀਜ਼ ਦੇ ਬਾਰੇ ਦੇ ਵਿੱਚ ਬੋਲਦੇ ਨੇ, ਠੀਕ ਹੈ? ਤੇ ਇਹ ਪੋਥੀਆਂ ਲਿਖਣ 'ਚ ਕਿਹਾ ਜਾਂਦਾ ਹੈ ਕਰੀਬ ਕਰੀਬ 2 ਸਾਲ ਲੱਗੇ ਸੀਗੇ, ਠੀਕ ਹੈ, ਜਿਨ੍ਹਾਂ ਨੂੰ 2 ਜਿਲਦਾਂ ਦੇ ਵਿੱਚ ਲਿਖਿਆ ਗਿਆ ਸੀਗਾ। ਤੇ ਫਿਰ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀ ਕੀਤਾ? ਭਗਤਾਂ ਦੀ ਤੇ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਇਕੱਠਾ ਕਰਕੇ ਉਹਨਾਂ ਨੂੰ ਪਹਿਲਾਂ ਰਾਗਾਂ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ, ਵਰਨਮਾਲਾ ਦੇ ਤਰੀਕੇ ਦੇ ਨਾਲ ਲਿਖਿਆ ਗਿਆ ਸੀ। ਦੇਖੋ, ਸ਼੍ਰੀ ਗੁਰੂ ਅਰਜਨ ਦੇਵ ਜੀ ਬਹੁਤ ਇੰਟੈਲੈਕਚੁਅਲ ਪਰਸਨ ਸੀਗੇ। ਸੋਚ ਕੇ ਦੇਖੋ, ਜਦੋਂ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਿਆ ਸੀ ਨਾ, ਤਾਂ ਹਰ ਇੱਕ ਚੀਜ਼ ਉਹਨੂੰ ਪਰੋ ਕੇ ਲਿਖਿਆ। ਐਦਾਂ ਨਹੀਂ ਕਿ ਚਲੋ ਹੱਥ ਦੇ ਵਿੱਚ ਪਹਿਲਾਂ ਬਾਣੀ ਆਈ ਕਿਸੇ ਰਾਗ ਦੀ, ਉਹਨੂੰ ਲਿਖਤਾ, ਦੂਜੇ ਨੰਬਰ ਤੇ ਕੋਈ ਵੀ ਰਾਗ ਆ ਗਿਆ, ਉਹਨੂੰ ਲਿਖਤਾ। ਨਹੀਂ, ਉਹਨਾਂ ਨੇ ਹਰ ਇੱਕ ਚੀਜ਼ ਨੂੰ ਪਹਿਲਾਂ ਪ੍ਰੋਪਰ ਵਰਨਮਾਲਾ ਦੇ ਵਿੱਚ, ਪ੍ਰੋਪਰ ਰਾਗਾਂ ਦੇ ਵਿੱਚ ਪਿਰੋਇਆ ਸੀ, ਉਸ ਤੋਂ ਬਾਅਦ ਜਾ ਕੇ ਉਸ ਰਚਨਾ ਨੂੰ ਲਿਖਿਆ ਗਿਆ ਸੀਗਾ, ਰਾਈਟ? ਤਾਂ ਐਦਾਂ ਕਰਕੇ ਆਦਿ ਗ੍ਰੰਥ ਸਾਡੇ ਸਾਹਮਣੇ ਆਏ। ਓਕੇ, ਚਲੋ ਇੱਥੇ ਹੁੰਦਾ ਜੀ ਅੱਜ ਦਾ lecture over. Thank you so very much ਕਿ ਤੁਸੀਂ ਇੰਨੇ ਪੇਸ਼ੈਂਸ ਦੇ ਨਾਲ ਸੁਣਿਆ, ਐਂਡ I hope ਕਿ ਤੁਹਾਨੂੰ ਸੈਸ਼ਨ ਚੰਗਾ ਵੀ ਲੱਗਿਆ ਹੋਣਾ ਐਂਡ ਤੁਸੀਂ ਲਾਈਕ ਕਰਤਾ ਹੋਊਗਾ। ਨਹੀਂ ਕੀਤਾ ਤਾਂ ਐਟਲੀਸਟ ਸ਼ੇਅਰ ਜ਼ਰੂਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਹੈ? ਇਹਨਾਂ ਦਿਨਾਂ ਦੇ ਵਿੱਚ ਸਬਸਕ੍ਰਿਪਸ਼ਨ ਘੱਟ ਆ ਰਹੀ ਹੈ, ਜਦੋਂ ਕਿ ਵਿਊਜ਼ ਜ਼ਿਆਦਾ ਆ ਰਹੇ ਨੇ, ਤਾਂ ਮੈਨੂੰ ਲੱਗਦਾ ਹੈ ਵਿਊਜ਼ ਦੇ ਨਾਲ ਨਾਲ ਸਬਸਕ੍ਰਿਪਸ਼ਨ ਵੀ ਹੋਏ ਤਾਂ ਜ਼ਿਆਦਾ ਮਜ਼ਾ ਆਉਂਦਾ ਹੈ, ਠੀਕ ਹੈ? ਤਾਂ ਉਹ ਤੁਹਾਡੇ ਸਾਰਿਆਂ ਦੇ ਉੱਪਰ ਡਿਪੈਂਡ ਕਰਦਾ ਹੈ। ਹੁਣ ਆਪਾਂ ਮਿਲਾਂਗੇ ਜੀ ਪਰਸੋਂ, ਯਾਨੀ ਕਿ ਮੰਡੇ ਨੂੰ, ਯੂਨੀਵਰਸਿਟੀਜ਼ ਵਾਲੇ ਲੈਕਚਰ ਦੇ ਨਾਲ। Thank you so very much. Good night everybody, take a very good care of yourself. Bye bye.